ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ, ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ, ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ, ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ, ਕਬਹੂ ਨਹੀਂ ਟੂਟ। ਰਹਾਉ।
ਸਾਧ ਸੰਗ ਆਰਾਧਨਾ ਹਰ ਨਿਧ ਅਪਾਰ, ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਭਤ ਰਹੈ ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਭਤ ਰਹੈ ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਭਤ ਰਹੈ ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ ਗੋਬਿੰਦ ਗੋਪਾਲ।
ਰਾਮ ਨਾਮ ਧਨ ਸੰਚਿਆ, ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਆਰਾਧ ਹੈ ਏਕ ਰੰਗ ਗੋਬਿੰਦ ਗੋਪਾਲ। ਰਾਮ ਨਾਮ ਧਨ ਸੰਚਿਆ, ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਈ ਸਮੱਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਆਰਾਧ ਹੈ ਏਕ ਰੰਗ ਗੋਬਿੰਦ ਗੋਪਾਲ। ਰਾਮ ਨਾਮ ਧਨ ਸੰਚਿਆ, ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ।